ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਆਪਣਾ ਵੀ ਟਰੈਕਟਰ ਦਾ ਨਾ ਇਹ ਪੰਪ ਵਾਲਾ ਸੁੱਚ ਸ਼ਾਰਟ ਹੋ ਗਿਆ, ਖਰਾਬ ਹੋ ਗਿਆ, ਦੇਖੋ ਹੈਨਾ। ਇਹ ਸੁੱਚ ਇਹ ਵਾਲਾ ਜਿਹੜਾ ਉਰੇ ਹਵਾ ਪੰਪ ਵਾ, ਕਿਉਂ ਸੁੱਚ ਗੱਲ ਬੰਦ ਹੋਆ ਨਾ, ਇਹ ਸੁੱਚ ਬੰਦ ਹੋ ਗਿਆ। ਕਰਿਆ ਆਪਾਂ ਨੇ ਫੋਨ ਮਕੈਨਿਕ ਨੂੰ, ਆਪਣਾ ਮੁੰਡੇ ਨੂੰ, ਗੁਰਪ੍ਰੀਤ ਨੂੰ, ਆਵੇਗਾ ਉਹ ਚੇਂਜ ਕਰ ਜਾਏਗਾ ਇਸ ਨੂੰ। ਸਵੇਰੇ ਟਰਾਲੀ ਲੈ ਜਾਣੀ ਤੀ ਸਮਾਂ ਗੰਨੇ ਵਾਲੀ ਉਹ, ਫਿਰ ਹਮਨ ਦੂਏ ਗੱਲ ਫੋਰ ਵੀਲ ਗੱਲ ਲੈ ਕੇ ਗਿਆ। ਬਾਈ ਕੀ ਗੁਰਪ੍ਰੀਤ ਦੀ ਰਿਸ਼ਤੇਦਾਰੀ ਮੈਂ ਕੋਈ ਡੈਥ ਹੋ ਗਈ, ਉਹ ਕਹਿੰਦਾ ਮੈਂ ਥੋੜੀ ਠਹਿਰ ਕੇ ਆਵਾਂ। ਮੈਂ ਚਲੋ ਬਾਈ ਕੋਈ ਨਹੀਂ। ਇਹ ਸੁੱਚ ਹੈ ਬਾਈ, ਉਹ ਪਵੇਗਾ। ਲਿਓ ਵੀਰ, ਚੱਕ ਲਈ ਆਪਾਂ ਨੇ ਗੱਡੀ ਆਪਣੀ, ਆਪਾਂ ਜਾਏਂਗੇ ਅੱਜ ਚੀਕੇ ਨੂੰ। ਟਰਾਲੀਆਂ ਹੋ ਗਈਆਂ ਆਪਣੀਆਂ ਤਿਆਰ ਅਮਨ ਵਾਲੀਆਂ, ਉਹਨਾਂ ਕਾ ਸਟਿੱਕਰ ਸਟੁੱਕਰ ਲਵਾਉਣੇ, ਜਿਹੜੀ ਲਿਖਾਈ ਲਿਖੋਈ ਕਰਾਣੀ ਹੈ ਉਹ ਕਰਾ ਕੇ ਆਵਾਂਗੇ, ਉਹ ਰਹਿ ਰਹੀ ਹੈ। ਬਣੇ ਰਹੋ ਜੀ ਆਪਣੀ ਵੀਡੀਓ ਗੱਲ, ਦਿਖਾਵਾਂ ਅੱਜ ਕਾ ਕਾਰਜਕਾਰੀ ਤੁਹਾਨੂੰ। ਭਿੰਦੇ ਵਾ ਚਲਾਂ ਪਹਿਲਾਂ ਮੰਡੌਲੀ ਆਪਾਂ, ਭਿੰਦਾ ਵੀਰ ਵੀ ਜਾਏਗਾ ਗੈਲ ਅੱਜ ਆਪਣੇ। ਲੈ ਵੀ ਹੋ ਗਏ ਆਪਾਂ ਗੱਡੀ ਮੈਂ ਇਕੱਠੇ।
ਟਰਾਲੀ ਲਾਣੀ ਆ ਉੱਥੇ ਗੰਨੇ ਵਾਲੀ ਟਰਾਲੀ ਭਰਨੀ ਆ ਬਾਈ।
ਭਿੰਦਾ
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਕੀ ਹਾਲ ਹੈ? ਕੱਪੜੇ ਗੱਡੀ ਵਿੱਚ ਆ ਗਰਮੀ ਆ।
ਹੈ ਉਹ ਉੱਥੇ ਪਰਾਂ ਆਪਣਾ ਵਾਲੇ ਖੇਤ ਮਾ
ਰਾਜਪੁਰੇ ਪਹੁੰਚ ਗਏ ਬਾਈ। ਅਮਨ ਇਹਦਾ ਟਰਾਲੀ ਛੱਡ ਕੇ ਇਹਨੂੰ ਬਿਠਾਇਆ ਆਪਾਂ ਨੇ ਅੱਜ ਗੱਡੀ ਘਰਾਂ ਦੀ ਆਪਣੀ ਮਰੂਤੀ
ਟਰੈਕਟਰ ਜਤਿੰਦਰ ਵਾਲਾ ਅੱਠ ਸੌ ਪਚਵੰਜਾ ਪਾ ਲਿਓ, ਹੁੱਕ ਪਾ ਲਿਓ।
ਆਪਣਾ
ਹਾਂ, ਟਰਾਲੀ ਆਪਣੇ ਘਰਾਂ ਖੜੀ ਆ।
ਰਾਜਪੁਰੇ ਦੇ ਜਾਏਗਾ ਪੱਚੀ ਕੇ ਨੂੰ। ਸਰੀਰ ਹਜੇ ਡਾਊਨ ਹੈ, ਬਾਸੀਆਂ ਆ ਰਹੀਆਂ। ਲਿਓ ਬਾਈ ਆਪਾਂ ਪਹੁੰਚ ਗਏ ਤੇ ਸਰਹੰਦ ਪਟਿਆਲਾ ਰੋਡ ਪਾ ਵੇਰਕਾ ਪਲਾਂਟ ਵਾ। ਔਰ ਉਹਦੇ ਲਈ ਆਪਾਂ ਨੇ ਮਿੱਠੀ ਲੱਸੀ ਖੀਰ ਵੇਰਕਾ ਗਈ। ਗੱਡੀ ਖੜੀ ਆਪਣੀ ਰੋਡ ਤੇ ਪਾਰ ਲਾਗੇ ਬਾਈ ਚੀਕੇ ਕੇ ਨੇੜੇ ਆਪਾਂ। ਪਿੰਦੇ ਕਿਵੇਂ ਐ? ਲੈ ਬਾਈ ਪਹੁੰਚ ਗਏ ਤੇ ਕੇਵਸ਼ ਕੇਸ਼ਵ ਐਗਰੀਕਲਚਰ ਵਰਕਸ। ਪਿੰਦੇ ਜਾਣਦੇ ਮਹਿੰਗੇ ਪੈ ਜਾਏਗੇ ਹਰਪਾਲ ਉੱਪਰ ਗਿਆ ਮੈਂ। ਟਰਾਲੀਆਂ ਬਾਈ ਤਿਆਰ ਐ ਬਣੀਆਂ, ਸਟਿੱਕਰ ਰਹਿ ਗਏ ਲੱਗਣੇ ਤੇ। ਇੱਕ ਦੇਖੋ ਇਹ ਟਰਾਲੀ ਐ ਹਰਪਾਲ ਉੱਪਰ, ਇੱਕ ਟਰਾਲੀ ਉਹ ਹੈ ਬਾਈ। ਟਾਇਰ ਆਪਾਂ ਲਿਆਵੇਂਗੇ। ਪਿੰਦੇ ਇੱਥੇ ਹੀ ਉਹ ਹੈ ਜੀ ਅੰਦਰ।
ਰਾੜਾਂ ਦੇਖੋ ਬਾਈ ਕਿਸ ਤਰ੍ਹਾਂ ਪਈਆਂ ਚਿਣੀਆਂ, ਜਿਹਾ ਜਿਹਾ ਕਾਰੋਬਾਰ ਹੈ ਬੰਦੇ ਦਾ, ਇਤਨੇ ਸਮਾਨ ਹੈ। ਪਿੰਦੇ ਕਿਸ ਤਰ੍ਹਾਂ ਧੁੱਪ ਸੇਕ ਰਿਹਾ?
ਬਈ ਬਹੁਤ ਜ਼ਿਆਦਾ ਆ ਰਿਹਾ ਔਰ।
ਕਿਹੜਾ ਹੋ ਜਾ, ਲਣਦਾਰ ਨਹੀਂ ਰਿਹਾ ਸਿਰ ਪਰ।
ਹੋਰ ਇਹ ਵੀ ਸੋਚ ਰਿਹਾ ਮੈਂ ਤੇ ਕਿਆ ਬਣੇਗਾ ਆਪਣਾ।
ਹੈ
ਠੰਡੀ ਰਾਵੜ ਪਵਾ ਲਏ, ਮੈਂ ਤਾਂ ਕਿਹਾ ਠੰਡੀ ਰਾਵੜ ਵਾਲੀ ਪਵਾ ਲਓ।
ਚੱਲ ਕੋਈ ਨਹੀਂ, ਬਣਾਣੇ ਵਾਲਾ ਤਾਂ ਠੰਡੀ ਰਬੜ ਵਾਲੇ ਪਵਾ ਲਏ ਆ ਟਾਇਰ।
ਇੱਛਾ ਜਾਰੀ ਹੈ ਕਿ ਨਹੀਂ ਬਈ?
ਨਾ ਠੀਕ ਹੈ।
ਹਾਂ।
ਲਿਓ ਬਾਈ, ਪਹੁੰਚ ਗਏ ਆਪਾਂ ਘੁੰਮਦੇ ਘੁਮਾਉਂਦੇ ਜੱਗੀ ਐਗਰੀਕਲਚਰ ਵਰਕਸ ਕਬੂਲਪੁਰ। ਕਰਾ ਹੈਰੋਂ ਹੈ ਦੇਖੋ ਬਾਈ, ਤੇਰਾ ਬਾਈ ਕਰੀਨਾ ਗਰੁੱਪ ਵਾਲਾ ਕਹਾ ਨਾਗ ਵਰਗੇ ਪੈਪਾਂ ਵਾਲੀ ਹੈਰੋਂ ਬਾਈ ਇਹ। ਠੀਕ ਹੈ, ਬਹੁਤ ਬੁਕਿੰਗ ਹੈ ਬਾਈ, ਤਵੀਆਂ ਹੀ ਤਵੀਆਂ ਬਣ ਰਹੀਆਂ ਦੇਖੋ ਐਨ ਪੂਰੀ। ਬਾਰਾਂ ਬਾਰਾਂ ਬਿੰਦੇ ਇੱਕ ਮਿੰਟ ਹਾਲ। ਇਸ ਬੰਦੇ ਨੂੰ ਕਿਹਾ ਬਈ ਬਾਈ ਆਪਣੀ ਵੀਡੀਓ 'ਮਾ ਕਮੈਂਟ ਕਰੇ ਕਰਦਾ, ਕਰਦਾ ਕਿਉਂ ਨਹੀਂ?
ਉਹ ਯਾਰ ਕਰੇ ਕਰਾਂਗਾ ਯਾਰ ਰੋਜ਼ ਯਾਰ ਡੇਲੀ ਯਾਰ, ਹੋਰ ਦੱਸ।
ਲੈ ਇਹ ਬਾਈ ਦੇਖੋ, ਬਾਈਆਂ ਨੇ ਲਾਇਆ ਸਿਸਟਮ ਕੰਪਿਊਟਰ ਗੱਲ ਮਸ਼ੀਨ, ਇਹ ਆਪਣਾ ਪੰਚ ਕਰਾ ਇਹਨਾਂ ਨੂੰ ਹਨਾ, ਪਲੇਟਾਂ ਪਰ ਸਾਰਾ ਮਾਰਕਾ ਮਾਡਲ ਜੋ ਵੀ ਹੈ ਨਾ।
ਹੂੰ
ਪਹਿਲਾਂ ਹੱਥਾਂ ਨਾਲ ਕਰੇ ਕਰੇ ਹਨਾ ਵੀਰ।
ਹੂੰ
ਇਹ ਸਟੋਰ ਹੈ ਬਾਈਆਂ ਦਾ, ਪੂਰੇ ਸਮਾਨ ਹੈ ਸਾਰਾ, ਬੋਲਟ ਬੁਲਟ ਦੇਖੋ ਪੂਰੀ ਥਿਓਟੀ। ਆਪਾਂ ਨੂੰ ਆਪਾਂ ਕਿਤੇ ਵੀ ਜਾ ਸਕਾਂ ਕੰਪਨੀ ਆ ਹੈ ਇਹ ਸਾਰੀ।
ਹਾਂ ਹਾਂ
ਦੇਖੋ ਜਿਹੜਾ ਵੀਰੇ ਸਮਾਨ ਕਟਾਮਾ ਫਿਰ ਉਹ ਕਿੱਥੇ ਕਟਾਮਾ ਆਪਾਂ ਕਿੱਥੇ ਕਰਾਮਾ?
ਲੇਜ਼ਰ ਕਟਿੰਗ
ਇਹ ਆਪਣਾ ਤਾਂ ਨੀ ਲਾਇਆ ਹਜੇ ਆਪਾਂ ਨੇ ਉਹ।
ਨਾ ਨਾ, ਅਜੇ ਲਾ ਦੇਣਾ ਆਪਣਾ ਵੀ ਥੋੜੇ ਦਿਨਾਂ ਮਾ ਉੱਧਰ ਲਾ ਦੇਣਾ ਤਾਂ।
ਹਾਂ, ਉਹ ਸੈੱਟ ਤਿਆਰ ਹੋ ਰਿਹਾ ਹਜੇ, ਆਪਣਾ ਲਾਇਆ ਨੀ। ਇਹ ਬਣ ਰਹੀਆਂ ਬਾਈ ਦੇਖੋ ਕਰਾ। ਇਹ ਬੈਕ ਵੀ ਪਾ ਸਕਾਂ ਆਪਾਂ ਇਹਨੂੰ ਹੈ
ਹੂੰ, ਬੈਗ ਵੀ।
ਕਰਾ ਨੂੰ, ਪਿੱਛੇ ਦੇ ਹੀ ਪਾ ਸਕਾਂ, ਸਿੱਧਾ ਵੀ ਚਲਾ ਸਕਾਂ। ਉਹ ਬੈਕ ਮਿੱਟੀ ਧੱਕਣੀ ਹੈ, ਬੈਕ ਪਾਓ, ਸਿੱਧਾ ਪਾਓ।
ਬਣੀ ਬਾਤ ਕੋਈ
ਵੀਰ ਕਹਿ ਰਿਹਾ।
ਇਹ ਬਾਈ ਬਣ ਰਿਹਾ ਬਾਈਆਂ ਦਾ ਉਰੇ ਲੱਗੇ ਕਰੇਗਾ ਸਮਾਨ ਤਿਆਰ ਹੋ ਹੋ ਕੇ ਹਜੇ ਸੈੱਟ ਪੂਰਾ। ਪਿੰਦੇ ਕਿਸ ਤਰ੍ਹਾਂ ਲੱਗਿਆ ਰੋਟਾਵੇਟਰ?
ਰੋਟਾਵੀਟਰ ਸੀਗਾ ਬਾਈ ਉਹੀ ਕਹਾਂ ਨਾ।
ਹੂੰ ਠੀਕ ਹੈ।
ਹਾਂ, ਹੈਰੋਂ ਵੀ ਚੰਗੀ ਆ ਬਾਈ, ਉਹੀ ਕਹਾਂ ਸੰਦ ਦਾ ਚੰਗੇ ਆ ਬਾਈ, ਇਸਕੇ ਨਿੱਗਰ ਹੋਆ ਹਨਾ।
ਹੈਰੋਂ ਹਾਂ ਯੋ ਹਲ ਲੈ ਜਾਏਂਗੇ ਬਾਈ ਆਪਾਂ ਚਲਾਣੇ ਵਾਸਤੇ ਹੈ।
ਹੈਂ।
ਆਏ ਦੇ ਬਾਈ ਖੇਤ ਮਾ ਟਰਾਲੀ ਕੱਢਣ, ਅੱਠ ਸੌ ਪੰਜਾਹ ਪਾਇਆ ਦਾ ਟਰਾਲੀ ਮੈਂ ਕੱਢਿਆ ਬਾਹਰ ਹੀ, ਮੈਂ ਪਾਇਆ ਆਪਾਂ ਨੇ ਹੌਲੈਂਡ ਹੌਲੈਂਡ ਗੱਲ ਕੱਢਾਂ ਬਾਈ ਟਰਾਲੀ ਟਕਾਈ ਦੇ। ਇੱਕ ਇੱਕ ਵੇਟ ਬੂਟ ਸੋਹਣਾ ਲੱਗਿਆ ਵਾ ਪੂਰਾ। ਲਿਓ ਜੀ ਲਿਆਏ ਟਰਾਲੀ ਕੱਢ ਕੇ ਆਪਾਂ ਲਾ ਦੇ ਟਰੈਕਟਰ ਅੰਦਰ ਸ਼ੈੱਡ ਮਾ। ਅੱਠ ਸੌ ਪਚਵੰਜਾ ਲੱਗ ਗਿਆ ਪਰਾਂ ਲਾ ਦੀ ਬਾਈ ਟਰਾਲੀ। ਮਾਲ ਪਾਵੇਂਗੇ ਮਾ ਥੋੜਾ ਕੱਲ ਨੂੰ ਲਿਆ ਕੇ ਦੂਈ ਟਰਾਲੀ ਗੱਲ ਟਰੈਕਟਰ ਕੱਢਦੇ ਆਪਾਂ ਨੇ। ਅੱਠ ਸੌ ਪੰਜਾਹ ਲੱਗਿਆ ਇੱਧਰ। ਤੈਨੂੰ ਵਧਾਈਆਂ ਬਾਈ ਤੈਨੂੰ, ਤੈਨਾਂ ਬਣ ਗਿਆ ਮਾਮਾ, ਸਾਰੇ ਬਣ ਗਏ। ਹੋਰ ਬਾਈ ਘੋੜੂ ਬੈਠਾ ਹਮਾਰੇ ਵਿੱਚ ਕਹਿੰਦੇ ਠੀਕ ਹੈ।
ਠੀਕ ਹੈ। ਹਾਂ, ਵਧੀਆ ਬਾਈ।
ਚਲੋ
ਧਿਆਨੇ ਨੂੰ ਬਈ ਵਧਾਈਆਂ। ਧਿਆਨੇ ਹੀ ਭੈਣ ਦਾ ਮੁੰਡਾ ਹੋਇਆ, ਆਪਣੇ ਸਾਰਿਆਂ ਹੀ ਭੈਣ ਦਾ ਮੁੰਡਾ ਹੋਇਆ, ਮਤਲਬ
ਨਾ ਨਾ, ਵਧਾਈ।
ਹਾਂ ਪਾਲਟੀ ਹੋ ਗਈ।
ਹਾਂ।
ਪਾਰਟੀ ਹੋ ਗਈ। ਬਹੁਤ ਬਹੁਤ ਵਧਾਈਆਂ ਬਈ ਧਿਆਨੇ ਨੂੰ।
ਚਲੋ ਬਾਈ ਚੰਗੀ ਬਾਤ ਹੈ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਵਾਸਤੇ। ਮਿਲਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ। ਠੀਕ ਹੈ ਜੀ, ਓਕੇ ਬਾਏ।